ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਫੇਸਬੁੱਕ ਪੇਜ Flop-ਜਿਮੀਦਾਰ ਤੇ। ਜਿਹਨੇ ਪੇਜ ਆਪਣੇ ਨੂੰ ਫੋਲੋ ਨਹੀਂ ਕੀਤਾ, ਪਲੀਜ਼ ਫੋਲੋ ਕਰ ਦਿਓ, ਲਾਈਕ ਕਰ ਦਿਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ। ਅੱਜ ਜੋ ਵੀਡੀਓ ਕਣਕ ਦੀ ਲੈ ਕੇ ਆਏ ਹਾਂ, ਉਹ ਕਿਸਾਨਾਂ ਲਈ ਕਾਫੀ ਚਿੰਤਾ ਦਾ ਵਿਸ਼ਾ ਹੈ। ਆਪਣੇ ਇਲਾਕੇ ਵਿੱਚ ਗੜੇਮਾਰੀ ਕਾਰਨ ਤਾਂ ਕਾਫੀ ਨੁਕਸਾਨ ਹੋਇਆ ਹੀ ਸੀ, ਪਰ ਕਣਕ ਵਿੱਚ ਇੱਕ ਹੋਰ ਅਟੈਕ ਦੇਖਣ ਨੂੰ ਮਿਲਿਆ, ਇੱਕ ਨਵੀਂ ਸਮੱਸਿਆ ਪੈਦਾ ਹੋ ਗਈ ਹੈ। ਆਜੋ ਤੁਹਾਨੂੰ ਮਿਲਾਉਂਦੇ ਹਾਂ ਇੱਕ ਕਿਸਾਨ ਭਰਾ ਰਾਜਾ ਸਿੰਘ ਨਾਲ, ਜੋ ਤੁਹਾਨੂੰ ਕਣਕ ਵਿੱਚ ਨਵੀਂ ਸਮੱਸਿਆ ਜਿਹੜੀ ਪੈਦਾ ਹੋ ਚੁੱਕੀ ਹੈ ਉਸ ਬਾਰੇ ਜਾਣਕਾਰੀ ਦੇਣਗੇ। ਤੇ ਸਾਡੀ ਇਸ ਵੀਡੀਓ ਨਾਲ ਬਣੇ ਰਹੋ ਤੇ ਅੱਗੇ ਵੀਡੀਓ ਦੇਖਦੇ ਰਹੋ।
ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਆਪਾਂ ਗੜਿਆਂ ਦੀ ਮਾਰ ਹੇਠ ਤਾਂ ਪਹਿਲਾਂ ਹੀ ਆਏ ਪਏ ਸੀ, ਪਰ ਆ ਨਵੀਂ ਇੱਕ ਹੋਰ ਤੁਹਾਨੂੰ ਦਿਖਾਉਣ ਦਿਖਾਉਣੇ ਆ। ਆਹ ਦੇਖੋ, ਗੜਿਆਂ ਦੇ ਵਿੱਚ ਵਿੱਚ ਆਪਾਂ ਰਹਿ ਗਏ, ਨੁਕਸਾਨ ਗੜਿਆਂ ਨੇ ਤਾਂ ਕਰਿਆ ਹੀ ਕਰਿਆ ਤੇ ਵਿੱਚ ਆ ਜਿਉਂਦੇ ਸੁੰਡ ਫਿਰਦੇ ਆ ਕਣਕਾਂ ਦੇ ਵਿੱਚ। ਇਹਨਾਂ ਦਾ ਵੀਰੋ ਹੁਣੇ ਕੋਈ ਹੱਲ ਕਰ ਲਓ,
ਜਿਹਦੇ ਕਰਕੇ ਬੱਲੀਆਂ ਸੁੱਕ ਰਹੀਆਂ ਹਨਾ ਪੂਰੀ ਤਰ੍ਹਾਂ।
ਇਹ ਬਿਲਕੁਲ ਤਾਜ਼ੀ ਬੱਲੀ ਹੈ, ਤਿੰਨ ਦਿਨਾਂ ਦੀ ਸੁੱਕੀ ਵੀ ਬੱਲੀ ਹੈ ਇਹ। ਇਦੂ ਕੀ ਆਪਾਂ ਪਹਿਲਾਂ ਨਹੀਂ ਕਹਿੰਦੇ ਵੀ ਦੋ ਜਾਂ ਤਿੰਨ ਦਿਨਾਂ ਦੇ ਵਿੱਚ ਵਿੱਚ ਸੁੱਕੀ ਬੱਲੀ ਹੈ, ਤਾਜ਼ਾ ਸੁੰਡ, ਅੱਧ ਹਰੀ ਬੱਲੀ ਹੈ, ਤਾਜ਼ਾ ਸੁੰਡ ਤੁਹਾਡੇ ਸਾਹਮਣੇ ਫਿਰਦਾ। ਅਸੀਂ ਵੀ ਗੜਿਆਂ ਦੇ ਚੱਕਰ 'ਚ ਹੀ ਰਹਿ ਗਏ, ਚਲੋ ਅੱਜ ਅਸੀਂ ਸ਼ਾਮ ਦੇਖਿਆ, ਸਾਨੂੰ ਪਤਾ ਲੱਗਿਆ।
ਬਹੁਤ ਖੇਤਾਂ 'ਚ ਪ੍ਰੋਬਲਮ ਆ ਰਹੀ ਹੈਗੀ ਇਹ।
ਹਾਂ, ਬਹੁਤ ਜ਼ਿਆਦਾ ਖੇਤਾਂ 'ਚ ਪ੍ਰੋਬਲਮ ਬਈ ਆ ਰਹੀ ਹੈ ਇਹ ਵੀ।
ਸਾਡੇ ਤਾਂ ਸੂਏ ਵਾਲੇ ਦੇ ਨਾਲ ਨਾਲ ਸਾਰੇ ਖੇਤ 'ਚ ਇਹ ਕੰਮ ਹੋਇਆ ਪਿਆ।
ਹਾਂ ਅਗਰ ਹਾਂ ਹਾਂ
ਸਾਨੂੰ ਤਾਂ ਐਂ ਸੀ ਗੜੇਮਾਰੀ ਕਰਕੇ ਇਹ ਪ੍ਰੋਬਲਮ ਹੋਈ ਪਈ ਅਸਲ 'ਚ, ਪਰ ਇਹ ਪ੍ਰੋਬਲਮ ਜਦੋਂ ਬਾਲੀਆਂ ਕੱਢ ਕੇ ਵੇਖੀਆਂ ਤੇ ਵਿੱਚ ਸੁੰਡ ਫਿਰਦੇ ਸੀਗੇ।
ਹਾਂ ਫਿਰ ਸੁੰਡ ਫਿਰਦੇ, ਅੱਧੀ ਹਰੀ ਬੱਲੀ ਹੈ, ਆਹ ਦੇਖਾ ਅੱਧੀ ਹਰੀ ਬੱਲੀ ਆ, ਵੇਖ ਇਧਰੋਂ ਸੁੱਕੀ ਹੈ, ਇਧਰੋਂ ਹਰੀ ਹੈ ਬੱਲੀ ਆ।
ਤੁਹਾਨੂੰ ਦਿਖਾ ਦਿੰਨੇ ਹੈਗੇ। ਹੂੰ।
ਦੇਖੋ ਆ ਨਾੜ ਵੇਖ ਲਓ ਆਪ ਉਵੇਂ ਦੇਖ ਲਓ, ਹਲੋ।
ਇਹ ਵੀਰੇ ਕੁਦਰਤ ਦੀ ਮਾਰ ਹੈ ਇਹਨੂੰ ਕਹਿੰਦੇ। ਪਹਿਲਾਂ ਗੜਿਆਂ ਨੇ ਪਈ ਤੇ ਹੁਣ ਸੁੰਡੀ ਪੈ ਰਹੀ ਹੈ ਪੂਰੀ।
ਬਾਕੀ ਆਪਾਂ ਇਹ ਹੈ ਵੀ ਗੁਲਾਬੀ ਸੁੰਡੀ ਜਿਹੜੀ ਆਪਾਂ ਨਰਮੇ ਵਾਲੀ ਕਹਿੰਦੇ, ਉਹੀ ਸੁੰਡੀ ਹੈ ਇਹ। ਆ
ਵਿੱਚ ਦਿਖਾ ਦੇ ਚੰਗੀ ਤਰ੍ਹਾਂ ਹੈਗੀ ਹੈ ਕੋਈ,
ਆ ਲਓ ਵੀਰੋ, ਦੇਖ ਲਓ।
ਕੋਲੇ ਕਰਕੇ ਦਿਖਾ।
ਹੱਥ ਰੱਖ ਕੇ ਦਿਖਾ ਦੇ।
ਲਓ ਵੀਰੇ, ਪੂਰੀ ਤਰ੍ਹਾਂ ਚੈੱਕ ਕਰੋ, ਆਹ ਸੁੰਡੀ ਹੈਗੀ ਵਿੱਚ ਜਾਗਦੀ ਪਈ ਹੈਗੀ, ਇਹ ਕੋਈ ਮਰੀ ਨੀ ਗੀ।
ਜਾਗਦੀ ਸੁੰਡੀ ਹੈ ਇਹ।
ਪੂਰੀ ਤਰ੍ਹਾਂ ਬੱਲੀਆਂ ਸੁੱਕ ਰਹੀਆਂ, ਸਾਨੂੰ ਤਾਂ ਐ ਸੀ ਵੀ ਗੜਿਆਂ ਨਾਲ ਸੁੱਕ ਰਹੀਆਂ, ਪਰ ਜਿਹੜੀ ਇਹ ਨਵੀਂ ਪ੍ਰੋਬਲਮ ਸਾਨੂੰ ਦੇਖਣ ਨੂੰ ਮਿਲੀ ਹੈ ਅੱਜ, ਜਦੋਂ ਅਸੀਂ ਬੱਲੀਆਂ ਖਿੱਚ ਕੇ ਦੇਖੀਆਂ, ਸਾਰੇ ਖੇਤ ਦਾ ਨਿਰੀਖਣ ਕੀਤਾ ਤਾਂ ਪਤਾ ਲੱਗਿਆ ਕਿ ਇਹਦਾ ਸੁੰਡੀ ਦੇ ਕਾਰਨ ਬੱਲੀਆਂ ਸੁੱਕ ਰਹੀਆਂ ਹੈਗੀਆਂ।
ਹੂੰ ਹੂੰ ਗੁਲਾਬੀ ਸੁੰਡੀ ਦਾ ਅਟੈਕ ਹੈ। ਬਾਕੀ ਤੁਸੀਂ ਆਪਦੇ ਹਿਸਾਬ ਨਾਲ ਵੀਰੇ ਆਪਦੇ ਖੇਤੀ ਮਾਰਾਂ ਤੋਂ ਖੇਤੀ ਮਾਰਾਂ ਤੋਂ ਸਲਾਹ ਲਓ ਤੇ ਬਾਕੀ ਵੀ ਆਪਦੇ ਗੇੜੇ ਖੇਤ ਦਾ ਗੇੜਾ ਜ਼ਰੂਰ ਮਾਰੋ ਇੱਕ।
ਹਾਂ, ਆਪਦੇ ਆਪਦੇ ਖੇਤ, ਹਾਂ, ਖੇਤੀ ਮਾਹਿਰ ਤੋਂ ਸਲਾਹ ਲਓ, ਜ਼ਰੂਰ ਮਾਰੋ। ਸਹੀ ਗੱਲ ਆ। ਧੰਨਵਾਦ ਜੀ।
ਧੰਨਵਾਦ ਜੀ।